ਤੁਸੀਂ ਇੱਕ ਪੋਸਟ ਪਿਛਲੇ ਦਿਨੀਂ ਪਾਈ ਵੀ ਲੱਤਾਂ 'ਚ ਗੋਲੀਆਂ ਵੱਜਣੀਆਂ ਸ਼ੁਰੂ ਹੋ ਗਈਆਂ ਨੇ, ਹੌਲੀ ਹੌਲੀ ਛਾਤੀਆਂ 'ਚ ਵੱਜਣਗੀਆਂ। ਉਹਦਾ ਪੂਰਾ ਅਰਥ ਕੀ ਹੈ?
ਉਹਦਾ ਪੂਰਾ ਅਰਥ ਇਹ ਆ ਵੀ ਇਹ ਗੱਲ ਸ਼ੁਰੂ ਜਦੋਂ ਕਰਦੇ ਨੇ, ਜਦੋਂ ਮੈਂ ਕਹਿੰਦਾ ਸਹੇ ਦੀ ਨਹੀਂ ਪਹੇ ਦੀ ਆ, ਜਿਸਮਾਨੀ ਤੌਰ ਤੇ ਖਾਤਮੇ ਵੱਲ ਇਹ ਤੁਰ ਰਹੇ ਨੇ। ਮੁਕਾਬਲੇ ਸ਼ੁਰੂ ਹੋ ਗਏ। ਮੈਂ ਤੁਹਾਨੂੰ ਤਿੰਨ ਯੂਪੀ ਵਾਲਿਆਂ ਦੀ ਕਿਹਾ, ਦੋ ਮੁਕਾਬਲੇ ਇੱਥੇ ਕਿਹਾ। ਅੱਜ ਇੱਕ ਪੋਸਟ ਪਈ ਹੋਈ ਹੈ, ਸ਼ਾਇਦ ਅੰਮ੍ਰਿਤਸਰ ਜਾਂ ਜਲੰਧਰ ਕਿਸੇ ਦਾ ਮੁਕਾਬਲਾ ਇਸ ਤਰ੍ਹਾਂ ਦਾ ਹੋ ਗਿਆ।
ਰੋਜ਼ਾਨਾ ਦੋ ਤਿੰਨ।
ਤੁਸੀਂ ਗੈਂਗਸਟਰਾਂ ਤੇ ਲੁਟੇਰਿਆਂ ਤੋਂ ਸ਼ੁਰੂ ਕਰਕੇ ਇਹ ਗੱਲ ਫਿਰ ਵਿਰੋਧੀ ਵਿਚਾਰਾਂ ਵਾਲਿਆਂ ਨੂੰ ਵੀ ਆਉਣਗੀਆਂ, ਕਿਉਂਕਿ ਜਦੋਂ ਤੁਸੀਂ ਸਹਿਣ ਨਹੀਂ ਕਰਦੇ ਵਿਰੋਧੀ ਆਵਾਜ਼, ਵਿਰੋਧੀ ਗੱਲ, ਲੋਕਾਂ ਨੂੰ ਇਹ ਇਸ ਗੱਲ ਲਈ ਕਹਿ ਦਿੰਦੇ ਹੋ ਵੀ ਯਾਰ ਇਹ ਤਾਂ ਹੀ ਖਤਮ ਹੋਣਗੇ। ਬਾਈ ਜੀ, ਨਾ ਤਾਂ ਕੋਈ ਖਾੜਕੂ ਜੰਮਦਾ, ਨਾ ਕੋਈ ਗੈਂਗਸਟਰ ਜੰਮਦਾ, ਨਾ ਕੋਈ ਲੁਟੇਰਾ ਜੰਮਦਾ। ਇੱਕ ਸਿਚੁਏਸ਼ਨ, ਹਾਲਾਤ ਆ, ਉਹਦੇ ਵਿੱਚੋਂ ਪੈਦਾ ਹੋ ਜਾਂਦੇ ਨੇ। ਤੁਸੀਂ ਗੈਂਗਸਟਰ ਦੇਖੋ, ਕਿੱਡੇ ਚੋਟੀ ਦੇ ਖਿਡਾਰੀ ਨੇ ਜਿਹੜੇ, ਉਹ ਗੈਂਗਸਟਰ ਕਿਉਂ ਬਣੇ? ਜੇ ਬੈਕਗ੍ਰਾਉਂਡ ਤੁਸੀਂ ਦੇਖੋ ਉਹਨਾਂ ਦੀ, ਕੋਈ ਪੁਲਸੀਏ ਦਾ ਪੁੱਤ ਆ ਜੀ, ਕੋਈ ਚੰਗੇ ਅਮੀਰ ਘਰ ਦਾ ਹੈਗਾ ਜੀ, ਚਲੋ ਬਾਕੀ ਵੀ ਉਹ ਹੈਗੇ ਨੇ। ਤੁਸੀਂ ਇੱਕ ਪਾਸ਼ ਨੇ ਇੱਕ ਵਾਰ ਲਿਖਿਆ ਸੀ, ਕਹਿੰਦਾ ਸਭ ਤੋਂ ਖਤਰਨਾਕ ਹੁੰਦਾ ਸੁਪਨਿਆਂ ਦਾ ਮਰ ਜਾਣਾ। ਸੁਪਨੇ ਮਾਰਤੇ ਤੁਸੀਂ ਪੰਜਾਬ ਦੇ। ਪੰਜਾਬ ਵਾਲਿਆਂ ਨੂੰ ਜੇ ਆਪਦਾ ਭਵਿੱਖ ਨਹੀਂ ਦਿਸਦਾ, ਕੁਛ ਤਾਂ ਬਾਹਰਾਂ ਨੂੰ ਉਡਾਰੀਆਂ ਮਾਰ ਰਹੇ ਨੇ, ਉਹ ਵੀ ਪੜ੍ਹੇ ਲਿਖੇ ਨੇ। ਅਸੀਂ ਉਹਨਾਂ ਵੇਲਿਆਂ 'ਚ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਇਨਕਲਾਬ ਦੇ ਝੰਡੇ